ਅਸਲਾਮ ਵਾਲੇਕਮ ਵੀਰੋ, ਕੀ ਹਾਲ ਚਾਲ ਹੈ ਵੀਰੋ? ਸਾਡੀ ਅੱਜ ਦੀ ਕਥਾ ਦਾ ਟਾਈਟਲ ਹੈ ਕਿ ਜਦੋਂ ਮਨੁੱਖ ਦੇ ਆਖਰੀ ਪ੍ਰਾਣ ਨਿਕਲਦੇ ਆ ਤੇ ਉਹਦੇ ਨਾਲ ਕੀ ਵਾਪਰਦੀ ਹੈ। ਵੀਰੋ, ਇਹ ਕਥਾ ਸੁਣ ਕੇ ਤੁਹਾਡੀ ਰੂਹ ਕੰਬ ਜਾਏਗੀ। ਇਸ ਕਰਕੇ ਵੀਰੋ, ਕਥਾ ਨੂੰ ਪੂਰੀ ਲਾਜ਼ਮਨ ਸੁਣਨਾ। ਸੋ ਚੱਲ ਕੇ ਵੀਰੋ ਕਥਾ ਸੁਣਨੇ ਤੇ ਇਸ ਦੇ ਬਾਰੇ ਜਾਣਦੇ ਹਾਂ।
ਗਿਆ। ਪਰਮਾਤਮਾ ਦੇ ਤਲ ਤੇ ਤੇ ਪੱਥਰ ਪੱਥਰ ਹੀ ਹੈ। ਨਾ ਪਰਮਾਤਮਾ ਦਿਖਾਈ ਦਿੰਦਾ, ਨਾ ਸੁਣਾਈ ਦਿੰਦਾ, ਨਾ ਸਮਝ ਦੇ ਚ ਹੈ, ਨਾ ਚੇਤੇ ਦੇ ਚ ਹੈ, ਨਾ ਬੋਲ ਪਹੁੰਚਦਾ। ਪੱਥਰ, ਇਸੇ ਹੀ ਪੱਥਰ ਨੂੰ ਸ਼ਬਦ ਦੇ ਔਜ਼ਾਰ ਨਾਲ ਘੜਨਾ ਹੈ ਔਰ ਮੂਰਤੀਮਾਨ ਕਰਨਾ ਹੈ, ਇਹਨੂੰ ਈਸ਼ਵਰ ਦਾ ਰੂਪ ਦੇਣਾ ਹੈ। ਤਿੱਥੇ ਘੜੀਏ ਸੁਰਤ ਮਤ ਮਨ ਬੁੱਧ, ਤਿੱਥੇ ਘੜੀਏ ਸੁਰਾਂ ਸੁਰਾਂ ਕੀ ਸੁਧ। ਘੜਨਾ ਹੈ ਆਪਣੀ ਸਮਝ ਨੂੰ, ਘੜਨਾ ਹੈ ਆਪਣੀ ਸੋਚਣੀ ਨੂੰ, ਘੜਨਾ ਹੈ ਆਪਣੇ ਵਿਚਾਰਾਂ ਨੂੰ। ਜਦ ਵਿਚਾਰਾਂ 'ਚ ਪਰਮਾਤਮਾ ਆ ਗਿਆ, ਸੋਚਣੀ 'ਚ ਪਰਮਾਤਮਾ ਆ ਗਿਆ, ਚੇਤੇ 'ਚ ਪਰਮਾਤਮਾ ਆ ਗਿਆ, ਮਨ ਘੜਿਆ ਗਿਆ, ਮਨ ਹੀ ਪਰਮਾਤਮਾ ਹੋ ਗਿਆ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਨ। ਜਪ ਨਾਲ ਇਸ ਨੂੰ ਘੜਨਾ। ਇਸ ਘੜਨ ਦੀ ਅਵਸਥਾ ਬਸ ਮੈਂ 15-20 ਮਿੰਟ 'ਚ ਤੁਹਾਡੇ ਸਾਹਮਣੇ ਬਿਆਨ ਕਰਨ ਦੀ ਕੋਸ਼ਿਸ਼ ਕਰਦਾ। ਜਦ ਅਸੀਂ ਵਾਹਿਗੁਰੂ ਸ਼ਬਦ ਬੋਲਦੇ ਹਾਂ, ਬੋਲਣ ਤੋਂ ਪਹਿਲੇ ਇਹ ਮਨ ਦੇ ਫੁਰਨੇ ਚ ਆਉਂਦਾ ਹੈ। ਇਹ ਫੁਰਨਾ ਨਾਭੀ ਨਾਲ ਟਕਰਾ। ਨਾਭੀ ਇੱਕ ਐਸੇ ਸਾਜ਼ ਦੀ ਤਰ੍ਹਾਂ ਹੈ ਜੋ ਫੂਕਣ ਨਾਲ ਵੱਜਦੇ ਨੇ, ਜਿਵੇਂ ਸ਼ਹਿਨਾਈ, ਸੰਖ, ਮੁਰਲੀ, ਨਰਸਿੰਗਾ ਇਤਿਆਦਿ। ਨਾਦ ਇਸ ਤਰ੍ਹਾਂ ਹੈ। ਨਾਭੀ ਨੂੰ ਸਾਰੇ ਭਾਰਤ ਵਿੱਚ ਧੁਨੀ ਕਹਿੰਦੇ ਨੇ। ਇੱਥੋਂ ਧੁਨ ਉੱਠਦੀ ਹੈ, ਆਵਾਜ਼ ਉੱਠਦੀ ਹੈ। ਨਾਫ ਪਰਸ਼ੀਅਨ ਵਿੱਚ ਕਹਿੰਦੇ ਨੇ, ਨਾਭੀ ਭਾਰਤੀਆਂ ਭਾਸ਼ਾਵਾਂ 'ਚ ਕਹਿੰਦੇ ਨੇ, ਪਰ ਰਿਸ਼ੀ ਮੁਨੀ ਧਾਰਮਿਕ ਭਾਸ਼ਾ 'ਚ ਇਸ ਨੂੰ ਧੁਨੀ ਕਹਿੰਦੇ ਨੇ। ਇਹ ਧੁਨੀ ਹੈ। ਕਿਉਂ? ਧੁਨ ਤੇ ਇੱਥੋਂ ਉੱਠਦੀ ਹੈ। ਜਦ ਬੋਲਣ ਦਾ ਅੰਦਰ ਖਿਆਲ ਆਉਂਦਾ ਹੈ, ਕੁਛ ਵੀ ਬੋਲਣਾ ਹੈ, ਪਵਨ ਫੁਰਨੇ ਕਰਕੇ ਪਵਨ ਨਾਭੀ ਨਾਲ ਟਕਰਾਂਦੀ ਹੈ, ਹਵਾ ਟਕਰਾਂਦੀ ਹੈ, ਨਾਭੀ ਖੁੱਲਦੀ ਹੈ, ਆਵਾਜ਼ ਨਿਕਲਦੀ ਹੈ। ਉਹਨੂੰ ਕਹਿੰਦੇ ਨੇ ਪਰਾ ਬਾਣੀ।
ਉਹ ਆਵਾਜ਼ ਉੱਪਰ ਉੱਠਦੀ ਹੈ, ਹਿਰਦੇ ਤੱਕ ਪਹੁੰਚਦੀ ਹੈ, ਇੱਥੇ ਇਸ ਨੂੰ ਅੱਖਰ ਮਿਲਦੇ ਨੇ। ਇਹ ਕੰਮ ਬੜਾ ਜਲਦੀ ਨਾਲ ਹੁੰਦਾ, ਪ੍ਰਕਿਰਤੀ ਨੇ ਐਸਾ ਨਿਯਮ ਬਣਾ ਰੱਖਿਆ। ਹਿਰਦੇ ਤੱਕ ਜਦੋਂ ਆਵਾਜ਼ ਪਹੁੰਚਦੀ, ਇਹਨੂੰ ਅੱਖਰ ਮਿਲਦੇ ਨੇ, ਇਹਨੂੰ ਪਸੰਤੀ ਕਹਿੰਦੇ ਨੇ। ਫਿਰ ਇਹ ਉੱਠ ਕੇ ਕੰਠ ਤੱਕ ਪਹੁੰਚਦੀ ਹੈ, ਇਹਨੂੰ ਮਧਮਾ ਕਹਿੰਦੇ ਨੇ। ਪੂਰਾ ਵਾਕ ਬਣ ਜਾਂਦਾ ਜਿਹੜਾ ਕਹਿਣਾ ਹੈ। ਸਭ ਕੰਮ ਜਲਦੀ ਨਾਲ ਹੁੰਦਾ ਹੈ। ਜ਼ਬਾਨ ਬਿਆਨ ਕਰ ਦਿੰਦੀ, ਇਹਨੂੰ ਬੈਖਰੀ ਕਹਿੰਦੇ ਨੇ। ਪਰਾ, ਪਸੰਤੀ, ਮਧਮਾ, ਬੈਖਰੀ। ਜੋ ਮੇਰੀ ਜ਼ਬਾਨ ਬੋਲ ਰਹੀ ਹੈ, ਇਸ ਤੋਂ ਪਹਿਲੇ ਕੰਠ 'ਚ, ਇਸ ਤੋਂ ਪਹਿਲੇ ਹਿਰਦੇ 'ਚ, ਇਸ ਤੋਂ ਪਹਿਲੇ ਨਾਭੀ 'ਚ। ਕੋਈ ਵੀ ਬੋਲੇ, ਨਾਭੀ ਧੁਨੀ ਹੈ, ਹਰ ਤਰ੍ਹਾਂ ਦੀ ਧੁਨ ਉੱਥੋਂ ਉੱਠਦੀ। ਧੁਨ ਨੂੰ ਅੱਖਰ ਮਿਲ ਕੇ ਆਕਾਰ ਬਣਦਾ ਹੈ, ਹਿਰਦੇ 'ਚ ਪਸੰਤੀ, ਪੂਰਾ ਵਾਕ ਬਣਦਾ ਹੈ, ਮਧਮਾ ਕੰਠ ਤੱਕ। ਰਸਨਾ ਬਿਆਨ ਕਰ ਦਿੰਦੀ, ਬਾਹਰ ਸੁੱਟ ਦਿੰਦੀ ਹੈ, ਇਹਨੂੰ ਬੈਖਰੀ ਕਹਿੰਦੇ। ਕਿਆ ਜਪ ਇਹੀ ਹੈ ਬੈਖਰੀ ਬਾਣੀ, ਵਾਹਿਗੁਰੂ ਵਾਹਿਗੁਰੂ? ਨਹੀਂ, ਜੋ ਜ਼ਬਾਨ ਉਚਾਰਨ ਕਰ ਰਹੀ ਹੈ ਵਾਹਿਗੁਰੂ ਵਾਹਿਗੁਰੂ, ਹੁਣ ਇਹਨੂੰ ਇਸੇ ਬੈਖਰੀ ਬਾਣੀ ਨੂੰ, ਇਸੇ ਧੁਨ ਨੂੰ ਵਾਪਸ ਧੁਨੀ ਤੱਕ ਲੈ ਜਾਣਾ, ਵਾਪਸ ਲੈ ਜਾਣਾ। ਜਿਤ ਦੁਆਰੇ ਉਬਰੇ ਤਿੱਥੇ ਲਿਓ ਉਬਾਰ। ਜਿਸ ਸ਼ਬਦ ਦੇ ਦਰਵਾਜ਼ੇ ਤੋਂ ਸਾਡਾ ਆਵਣਾ ਹੋਇਆ ਹੈ, ਹੇ ਪ੍ਰਭੂ ਵਾਪਸ ਕਰ ਸਾਨੂੰ। ਉਤਪਤ ਪਰਲੇ ਸ਼ਬਦ, ਆਵਣਾ ਜਾਵਣਾ ਸ਼ਬਦ। ਧੁਨ ਰਾਹੀਂ ਧਿਆਨ ਬਾਹਰ ਗਿਆ, ਬਾਹਰ ਕਿਸੇ ਨਾਲ ਬੋਲੇ, ਬਾਹਰ ਹੀ ਕਿਸੇ ਨਾਲ ਮਨੁੱਖ ਬੋਲੇਗਾ, ਕਿਸੇ ਨੂੰ ਦੇਖ ਕੇ ਬੋਲੇਗਾ। ਔਰ ਜਿਹੜਾ ਜਪ ਹੈ, ਕਿਸੇ ਨੂੰ ਦੇਖ ਕੇ ਬੋਲਣਾ ਨਹੀਂ ਹੈ। ਕਿਸੇ ਤਸਵੀਰ ਨੂੰ, ਕਿਸੇ ਆਕਾਰ ਨੂੰ ਅਗਰ ਦੇਖ ਕੇ ਬੋਲਦਾ ਪਿਆ, ਜਪ ਜਪ ਹੀ ਨਹੀਂ ਹੈ। ਇਹ ਵੀ ਮੈਂ ਆਪਣੇ ਅਨੁਭਵ ਦੇ ਆਧਾਰ ਤੇ ਕਹਿ ਦੇਣਾ, 8 ਘੰਟੇ ਬਾਣੀ ਦਾ ਪਾਠ ਕਰਨ ਵਾਲਾ ਮੈਨੂੰ ਉਮੀਦ ਨਹੀਂ 4 ਮਿੰਟ ਜਪ ਕਰ ਸਕਦਾ, ਨਹੀਂ ਉਮੀਦ। ਸਾਰੀ ਸਾਰੀ ਰਾਤ ਰੈਣ ਸਬਾਈ ਕੀਰਤਨ ਕਰਨ ਵਾਲਾ ਮੈਨੂੰ ਉਮੀਦ ਨਹੀਂ 1 ਮਿੰਟ ਜਪ ਕਰ ਸਕੇ।
ਫਿਰ ਮੇਰੇ ਬੋਲਾਂ ਦਾ ਅਨਰਥ ਨਾ ਕਰਨਾ। 4-4 ਘੰਟੇ ਕਥਾ ਕਰਨ ਵਾਲਾ ਮੈਨੂੰ ਉਮੀਦ ਨਹੀਂ 4 ਮਿੰਟ ਜਪ ਕਰ ਸਕੇ। ਜਪ ਸਭ ਤੋਂ ਔਖਾ ਹੈ। ਇਸੇ ਨੂੰ ਕਿਹਾ ਆਖਣ ਔਖਾ ਸਾਚਾ ਨਾਮ। ਮਹਾਰਾਜ ਕੀ ਔਖਾ ਹੈ? ਵਾਹਿਗੁਰੂ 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 ਕਹਿ ਦਿੱਤਾ, ਕੀ ਔਖਾ ਹੈ? ਕਿਉਂ ਕਹਿੰਦੇ ਹੋ ਤੁਸੀਂ ਔਖਾ? ਕਿਉਂ ਨਿਰਾਸ਼ ਕਰਦੇ ਹੋ? ਕਿਹੜਾ ਔਖਾ ਹੈ? ਮੈਂ ਘੰਟਾ ਕਰ ਲਵਾਂਗਾ, ਅੱਧਾ ਘੰਟਾ ਕਰ ਲਵਾਂਗਾ, 2 ਘੰਟਾ ਕਰ ਲਵਾਂਗਾ, ਵਾਹਿਗੁਰੂ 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 ਵਾਹਿਗੁਰੂ, ਕੀ ਔਖਾ ਹੈ? ਆਪ ਐਸਾ ਕਿਉਂ ਕਹਿੰਦੇ ਹੋ ਆਖਣ ਔਖਾ ਸਾਚਾ ਨਾਮ? ਜਦ ਬੈਖਰੀ ਬਾਣੀ ਨਾਭੀ ਤੋਂ ਉੱਠੀ ਹੋਈ, ਧੁਨੀ ਤੋਂ ਉੱਠੀ ਹੋਈ ਧੁਨ ਰਸਨਾ ਨਾਲ ਜਦ ਬਾਹਰ ਪ੍ਰਗਟ ਹੋਵੇ, ਇਸੇ ਧੁਨ ਨੂੰ ਵਾਪਸ ਲੈ ਜਾਣਾ ਹੈ ਧੁਨੀ ਤੱਕ। ਬਸ ਇਹੀ ਕਠਿਨ ਹੈ। ਤੇ ਕਿਵੇਂ ਲੈ ਜਾਈਏ? ਹੁਣ ਸੁਣ, ਇਸ ਨੂੰ ਸੁਣ। ਜਿਸ ਸਪੀਡ ਨਾਲ ਇਹ ਪਰਾ ਬੈਖਰੀ ਬਣਦੀ ਹੈ, ਉਤਨੀ ਸਪੀਡ ਦੇ ਨਾਲ ਸੁਣ ਕੇ ਸਮਾਧੀ ਨਹੀਂ ਬਣੇਗੀ, ਨਹੀਂ ਬਣੇਗੀ। ਵਾਪਸ ਜਾਣ ਦੀ ਸਪੀਡ, ਗਤੀ ਬੜੀ ਮੱਧਮ ਹੈ, ਬਹੁਤ ਮੱਧਮ। ਕਾਰਨ ਹੁਣ ਉਸ ਧੁਨ ਨੂੰ ਵਾਪਸ ਲੈ ਜਾਣਾ ਹੈ ਜਿਵੇਂ ਹਿਮਾਲਿਆ ਪਰਬਤ ਤੇ ਚੜ੍ਹਨਾ ਹੈ। ਇੱਕ ਔਘਟ ਘਾਟੀ RAM ਕੀ ਤੈਂ ਚੜ੍ਹ ਰਹੇ ਹੋ ਕਬੀਰ। ਕਬੀਰ ਕਹਿੰਦੇ ਨੇ ਬੜੀ ਵਿਖੜੀ ਘਾਟੀ ਤੇ ਮੈਂ ਚੜ੍ਹ ਰਿਹਾ। ਇਹ ਚੜ੍ਹਨਾ ਕੀ ਹੈ? ਜ਼ਬਾਨ ਬੋਲ ਰਹੀ ਹੈ ਵਾਹਿਗੁਰੂ, ਹੁਣ ਮਨ ਸੁਣੇ ਤਾਂ ਕਿ ਸ਼ਬਦ ਵਾਪਸ ਜਾਏ। ਇਹ ਜੇ ਸ਼ਬਦ ਵਾਪਸ ਹੀ ਨਹੀਂ ਜਾ ਰਿਹਾ, ਪੱਥਰ ਦਾ ਪੱਥਰ ਬਣਿਆ ਰਹੇਗਾ। ਇਸ ਪੱਥਰ ਨੇ ਮਨੁੱਖ ਨਹੀਂ ਹੋਣਾ, ਇਸ ਪੱਥਰ ਨੇ ਦੇਵਤਾ ਨਹੀਂ ਹੋਣਾ, ਇਸ ਪੱਥਰ ਨੇ ਪ੍ਰਭੂ ਨਹੀਂ ਹੋਣਾ। ਇਹ ਪੱਥਰ ਪੱਥਰ ਹੀ ਰਹੇ। ਸ਼ਬਦ ਦੀ ਚੋਟ ਇਸ ਨੂੰ ਤਰਾਸ਼ੇਗੀ, ਇਸ ਨੂੰ ਢਾਲੇਗੀ। ਇਹ ਬਹੁਤ ਪੁਰਾਣੇ ਸਮੇਂ ਦੇ ਚਾਈ ਧੁਨ ਦੇ ਆਸਰੇ ਤੇ ਧੁਨੀ ਤੱਕ ਪਹੁੰਚਣਾ ਹੈ। ਹਿੰਦੂ ਵੀਰਾਂ ਨੇ ਜੋ ਮੰਦਰ ਦਾ ਜਿਹੜਾ ਮੇਨ ਗੇਟ ਹੁੰਦਾ ਨਾ, ਦਰਵਾਜ਼ਾ, ਉੱਥੇ ਘੜਿਆਲ ਲਟਕਾ ਕੇ ਰੱਖਦੇ ਨੇ, ਉਹਨੂੰ ਵਜਾ ਕੇ ਅੰਦਰ ਜਾਂਦੇ। ਆਮ ਲੋਕੀ ਸੋਚਦੇ ਨੇ ਹੁਣ 1000 ਬੰਦਾ ਆਇਆ ਤੇ ਵਜਾ ਕੇ ਜਾਏ, ਐਵੇਂ ਖੜਕਾਰ ਕਰੀ ਜਾਂਦੇ ਨੇ। ਨਹੀਂ, ਇੱਕ ਪ੍ਰਤੀਕ ਹੈ। ਪਰਮਾਤਮਾ ਤੱਕ ਪਹੁੰਚਣ ਦਾ ਵਸੀਲਾ ਆਵਾਜ਼ ਹੈ, ਆਵਾਜ਼, ਸ਼ਬਦ, ਧੁਨ ਹੈ। ਧੁਨ ਤੋਂ ਬਿਨਾਂ ਪ੍ਰਭੂ ਤੱਕ ਨਹੀਂ ਪਹੁੰਚ ਸਕੇਗਾ। ਸੁਰਤ ਨੇ ਧੁਨ ਦਾ ਸਹਾਰਾ ਪਕੜ ਕੇ ਪਰਮਾਤਮਾ ਤੱਕ ਪਹੁੰਚਣਾ। ਯਾਤਰਾ ਤੇ ਸੁਰਤ ਦੀ ਹੈ, ਸਰੀਰ ਦੀ ਨਹੀਂ।
ਸਰੀਰ ਨੂੰ ਇੱਕ ਥਾਂ ਤੋਂ ਦੂਸਰੀ ਥਾਂ ਤੇ ਅਸੀਂ ਲੈ ਜਾਂਦੇ ਹਾਂ, ਕਾਰ, ਰੇਲ, ਪਲੇਨ ਦਾ ਸਹਾਰਾ ਲੈਂਦੇ ਹਾਂ। ਸੁਰਤ ਨੂੰ ਪਰਮਾਤਮਾ ਤੱਕ ਲੈ ਜਾਣਾ, ਧੁਨ ਦਾ ਸਹਾਰਾ ਲੈਣਾ, ਸ਼ਬਦ ਦਾ ਸਹਾਰਾ, ਧੁਨ ਦਾ ਸਹਾਰਾ। ਇਹਦੇ ਤੇ ਮੈਂ ਇੱਕ ਕਿਤਾਬ ਵੀ ਲਿਖੀ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਭਾਰਤ ਦੇ ਜਿਸ ਨੂੰ ਬਹੁਤ ਪਸੰਦ ਕੀਤਾ। ਇਸ ਦੇ ਉੱਤੇ ਦਾਸ ਦੀਆਂ ਕੈਸਟਾਂ ਵੀ ਹੈ। ਸ਼ਬਦ ਗੁਰੂ ਸੁਰਤ ਧੁਨ ਚੇਲਾ, ਇਹ ਗੱਲ ਵੱਖਰੀ ਇੱਥੇ ਨਹੀਂ ਹੈ। ਸ਼ਬਦ ਗੁਰੂ ਸੁਰਤ ਧੁਨ ਚੇਲਾ। ਧੁਨ ਨਾਲ ਸੁਰਤ ਜੁੜ ਗਈ, ਗੁਰੂ ਨਾਲ ਸਿੱਖ ਜੁੜ ਗਿਆ, ਸਿੱਖ ਤੇ ਗੁਰੂ ਦਾ ਮੇਲ। ਸ਼ਬਦ ਗੁਰੂ ਸੁਰਤ ਧੁਨ ਚੇਲਾ। ਸੁਰਤ ਨਹੀਂ ਜੁੜੀ ਅਜੇ, ਇਹ ਸਿੱਖ ਗੁਰੂ ਨਾਲ ਨਹੀਂ ਜੁੜਿਆ, ਮੇਲ ਨਹੀਂ ਹੋਇਆ, ਨਹੀਂ ਹੋਇਆ। ਆਵਾਜ਼ ਦੇ ਆਸਰੇ ਤੇ ਪ੍ਰਮਾਤਮਾ ਤੱਕ ਪਹੁੰਚਣਾ ਹੈ, ਇਹ ਰਿਸ਼ੀ ਮੁਨੀਆਂ ਦੀ ਪਕੜ 'ਚ ਆਈ ਸੀ ਗੱਲ। ਉਹਨਾਂ ਨੇ ਬਾਹਰੋਂ ਪ੍ਰਤੀਕ ਬਣਾਇਆ ਹੈ। ਗੁਰੂ ਨਾਨਕ ਨੇ ਇਸ ਕਰਮ ਕਾਂਡ ਤੋਂ ਇੱਕ ਪਾਸੇ ਰੱਖ ਦਿੱਤਾ ਹੈ, ਪੈਂਡਾ ਲੰਬਾ ਨਾ ਕਰੀਏ। ਮਹਾਰਾਜ ਕਹਿੰਦੇ ਨੇ ਕਾਇਆ ਹਰੀ ਮੰਦਰ, ਇਸੇ ਪਰਮਾਤਮਾ ਬੈਠਾ ਹੈ। ਨੌ ਨਿਧ ਅੰਮ੍ਰਿਤ ਕਾ ਨਾਮ, ਦੇਹੀ ਮੈਂ ਇਸ ਕਾ ਵਿਸਰਾਮ। ਔਰ ਇਸ ਦੇਹੀ ਦਾ ਇਹ ਮੂੰਹ ਹੈ, ਦਰਵਾਜ਼ਾ ਹੈ, ਇਹਦੇ ਚ ਘੜਿਆਲ ਪਰਮਾਤਮਾ ਨੇ ਆਪ ਬਣਾ ਰੱਖਿਆ, ਜ਼ਬਾਨ ਘੜਿਆਲ ਹੈ, ਇਹਨੂੰ ਵਜਾ, ਇਹਨੂੰ ਵਜਾ। ਇਹ ਘੜਿਆਲ ਹੈ, ਮੰਦਰ ਤੇ ਪ੍ਰਭੂ ਨੇ ਬਣਾ ਰੱਖਿਆ, ਘੜਿਆਲ ਵੀ ਹੈ ਔਰ ਮੰਦਰ ਦੇ ਵਿੱਚ ਪ੍ਰਭੂ ਵੀ ਬੈਠਾ ਹੈ, ਪਰਮਾਤਮਾ ਵੀ ਬੈਠਾ ਹੈ। ਹਰ ਪਹਾੜ ਦੇ ਵਿੱਚ ਹੀਰੇ ਨਹੀਂ ਆਉਂਦੇ, ਹਰ ਸਾਗਰ ਦੇ ਤੱਟ ਤੇ ਮੋਤੀ ਨਹੀਂ ਲੱਭਦੇ, ਹਰ ਪਹਾੜਾਂ ਦੇ ਸੋਨਾ ਚਾਂਦੀ ਨਹੀਂ ਲੱਭਦਾ, ਪਰ ਹਰ ਜੀਵਨ ਦੇ ਵਿੱਚ ਪਰਮਾਤਮਾ ਤੇ ਬੈਠਾ ਹੈ। ਹਸਤੀ ਕੀਟੀ ਤ੍ਰਿਲੋ ਆਦੰ, ਏਕ ਅਖੰਡਤ ਬਸੇ ਅਨਾਦੰ। ਗੁਰੂ ਗੋਬਿੰਦ ਸਿੰਘ ਜੀ ਸਭ ਵਿੱਚ ਵਿਆਪਕ ਹੈ। ਧੁਨ ਇਹ ਜੋ ਜ਼ਬਾਨ ਦੇ ਰਾਹੀਂ ਬਾਹਰ ਪ੍ਰਗਟ ਹੋਈ ਹੈ, ਇਹਦੇ ਚਾਰ ਨਾਮ ਨੇ: ਪਰਾ, ਪਸੰਤੀ, ਮਧਮਾ, ਬੈਖਰੀ। ਜ਼ਬਾਨ ਨੇ ਬਾਹਰ ਪ੍ਰਗਟ ਕਰ ਦਿੱਤਾ ਹੈ ਬੈਖਰੀ। ਇਸ ਤੋਂ ਪਹਿਲੇ ਕੰਠ ਦੇ ਸੀ ਮਧਮਾ, ਇਸ ਤੋਂ ਪਹਿਲੇ ਹਿਰਦੇ ਦੇ ਸੀ ਪਸੰਤੀ, ਇਸ ਤੋਂ ਪਹਿਲੇ ਨਾਭੀ ਦੇ ਅਜੇ ਅੰਦਰ ਹੀ ਸੀ ਪਰਾ।
ਧੁਨ ਉਠੀ ਨਾਭੀ ਤੋਂ, ਧੁਨੀ ਤੋਂ ਉਠੀ, ਪਰਾ ਪਸੰਤੀ ਬਣੀ, ਪਸੰਤੀ ਮਧਮਾ ਬਣੀ, ਮਧਮਾ ਬੈਖਰੀ ਬਣੀ। ਬਸ ਇੰਨਾ ਹੀ ਕਾਫੀ ਹੈ ਵਾਹਿਗੁਰੂ ਵਾਹਿਗੁਰੂ ਆਖਣਾ। ਇਹ ਤੇ ਫਿਰ ਬੈਖਰੀ ਰਾਹੀਂ ਸ਼ਬਦ ਬਾਹਰ ਚਲਾ ਗਿਆ, ਬਾਹਰ ਦੀ ਦੁਨੀਆ ਨੂੰ ਬਹੁਤ ਹਾਂ ਹੋ ਸਕਦਾ ਪਵਿੱਤਰ ਕਰੇਗਾ, ਵਾਈਬ੍ਰੇਸ਼ਨ ਠੀਕ ਹੋਏਗੀ, ਸਾਰਾ ਸਿਲਸਿਲਾ ਠੀਕ ਹੋ ਸਕਦਾ ਹੈ, ਵਾਤਾਵਰਣ ਠੀਕ ਹੋ ਸਕਦਾ ਹੈ, ਅੰਦਰ ਦੁਨੀਆ ਨਹੀਂ ਬਦਲੇਗੀ, ਕੁਛ ਨਹੀਂ ਬਦਲੇਗੀ, ਕੁਛ ਵੀ ਨਹੀਂ ਬਦਲੇਗੀ। ਇਹ ਪੱਥਰ ਦਾ ਪੱਥਰ ਹੀ ਰਹੇਗਾ। ਮੈਂ ਕੱਲ੍ਹ ਵੀ ਅਰਜ਼ ਕੀਤੀ ਸੀ, ਇਸ ਤਰ੍ਹਾਂ ਦਾ ਕੋਰਾ ਜਪ ਕਰਨ ਵਾਲੇ ਮੈਂ ਬੜੇ ਕ੍ਰੋਧੀ ਦੇਖੇ ਨੇ, ਗੱਲ ਗੱਲ ਤੇ ਲੜਦੇ ਦੇਖੇ ਨੇ, ਪੱਗਾਂ ਲਾਹੁੰਦੇ ਦੇਖੇ। ਇਸ ਤਰ੍ਹਾਂ ਦਾ ਬਾਣੀ ਦਾ ਜਪ ਕਰਨ ਵਾਲੇ, ਗੁਰੂ ਬਾਣੀ ਵੀ ਜਪ ਇਸ ਚੱਕਰ 'ਚ ਨਾ ਪੈਣਾ, ਅੱਖਰ ਦਾ ਜਪ ਜਪ ਹੈ ਤੇ ਗੁਰਬਾਣੀ ਦਾ ਜਪ ਜਪ ਨਹੀਂ। ਜਪ ਮਨ ਮੇਰੇ ਗੋਬਿੰਦ ਕੀ ਬਾਣੀ, ਸਾਧੂ ਜਨ ਰਾਮ ਰਸਨ ਬਖਾਨੀ। ਇੱਕ ਬਾਣੀ ਦਾ ਪੜ੍ਹਨਾ ਹੈ, ਧਿਆਨ ਹੋ ਜਾਏਗਾ। ਪੜ੍ਹਨ ਦਾ ਲਾਭ ਹੈ, ਬਾਣੀ ਯਾਦ ਹੋ ਸਕਦੀ ਹੈ, ਕੰਠ ਹੋ ਸਕਦੀ ਹੈ, ਬਾਣੀ ਦਾ ਪਤਾ ਚੱਲ ਸਕਦਾ ਹੈ ਕਿਹੜੇ ਪਾਤਸ਼ਾਹ ਦੀ ਹੈ, ਕਿਹੜੇ ਰਾਗ ਵਿੱਚ ਹੈ, ਗੁਰੂ ਗ੍ਰੰਥ ਸਾਹਿਬ ਦੇ ਕਿਹੜੇ ਅੰਗ ਤੇ। ਧਿਆਨ ਬਾਹਰ ਹੋਵੇ ਤੇ ਇਤਨਾ ਪਤਾ ਚੱਲੇਗਾ, ਔਰ ਧਿਆਨ ਅੱਖਾਂ ਦੇ ਰਾਹੀਂ ਬਾਹਰ ਰੱਖਣਾ ਪਏਗਾ ਪੜ੍ਹਨ ਲੱਗਿਆ, ਪਰ ਜਪਣ ਲੱਗਿਆ ਧਿਆਨ ਅੰਦਰ, ਜ਼ਬਾਨ ਜੋ ਅਲਾਪ ਰਹੀ ਹੈ ਉਹਨੂੰ ਮਨ ਸੁਣੇ, ਇਹ ਬਾਣੀ ਅੰਦਰ ਜਾਵੇ। ਇਹ ਬਾਣੀ ਜੋ ਜੀਉ ਜਾਣੇ ਤਿਸ ਅੰਤਰ ਰਵੇ ਹਰ ਨਾਮਾ। ਜਿਹਦੀ ਸੁਰਤ ਇਸ ਬਾਣੀ ਨਾਲ ਜੁੜ ਜਾਂਦੀ, ਉੱਥੇ ਨਾਮ ਪ੍ਰਗਟ ਹੋ ਜਾਂਦਾ। ਪਰ ਬਾਣੀ ਕਿਹੜੀ ਜਪੀ ਜਾ ਸਕਦੀ? ਪੜ੍ਹੀ ਸਾਰੀ ਜਾ ਸਕਦੀ ਹੈ, ਜਪੀ ਉਹੀ ਜਾ ਸਕਦੀ ਹੈ ਜੋ ਕੰਠ, ਬਾਕੀ ਨਹੀਂ ਜਪੀ ਜਾ ਸਕਦੀ। ਤੇ ਇੱਕ ਬੰਦਾ ਕਹਿ ਦੇ ਅਸੀਂ ਤੇ ਪੜ੍ਹੇ ਲਿਖੇ ਵੀ ਨਹੀਂ ਆ, ਉਹਨਾਂ ਲਈ ਫਿਰ ਇੱਕ ਅੱਖਰ ਦਾ ਜਾਪ ਹੈ ਵਾਹਿਗੁਰੂ। ਇਹ ਤੂੰ ਹਰ ਜਗ੍ਹਾ ਕਰ ਸਕਦਾ ਹੈ, ਗੁਟਕੇ ਦੀ ਲੋੜ ਨਹੀਂ, ਕਿਧਰੇ ਵੀ ਕਰ ਸਕਦਾ, ਕਿਧਰੇ ਵੀ ਕਰ ਸਕਦਾ। ਜੋ ਪ੍ਰਾਣੀ ਗੋਬਿੰਦ ਧਿਆਏ, ਪੜ੍ਹਿਆ ਅਨਪੜ੍ਹਿਆ ਪਰਮ ਗਤ ਪਾਏ। ਪ੍ਰਭੂ ਦੀ ਪ੍ਰਾਪਤੀ ਜਪ ਤੇ ਖੜੀ ਹੈ। ਜਪ ਨੇ ਪੱਥਰ ਬਣਾਉਣਾ ਹੈ। ਜਿਵੇਂ ਤਰਾਸ਼ ਹਥੌੜੇ ਦੇ ਰਾਹੀਂ, ਛੈਣਿਆਂ ਰਾਹੀਂ, ਆਪਣੀ ਸਮਝ ਤੇ ਸੁਰਤ ਦੇ ਰਾਹੀਂ ਪੱਥਰ ਨੂੰ ਮੂਰਤੀਮਾਨ ਕਰਦਾ ਹੈ, ਪੱਥਰ ਨੂੰ ਮਹਾਤਮਾ ਬੁੱਧ ਬਣਾ ਦਿੰਦਾ ਹੈ, ਪੱਥਰ ਨੂੰ ਕ੍ਰਿਸ਼ਨ ਬਣਾ ਦਿੰਦਾ ਹੈ, ਪੱਥਰ ਨੂੰ ਸ਼੍ਰੀ ਰਾਮ ਬਣਾ ਦਿੰਦਾ ਹੈ, ਪੱਥਰ ਨੂੰ ਸ਼੍ਰੀ ਹਜ਼ਰਤ ਈਸਾ ਬਣਾ ਦਿੰਦਾ ਹੈ। ਗੁਰੂ ਮੰਤਰ ਦਾ ਜਪ ਯਕੀਨ ਜਾਣੋ ਮਨ ਨੂੰ ਪਰਮਾਤਮਾ ਬਣਾ ਦਿੰਦਾ ਹੈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ।
ਜ਼ਬਾਨ ਬੋਲ ਰਹੀ ਹੈ ਵਾਹਿਗੁਰੂ ਵਾਹਿਗੁਰੂ। ਹੁਣ ਮਨ ਸੁਣੇ ਤਾਂ ਕਿ ਸ਼ਬਦ ਵਾਪਸ ਜਾਏ। ਲੈ ਕੇ ਕਿੱਥੇ ਜਾਣਾ ਹੈ? ਜਿੱਥੋਂ ਉੱਠਿਆ ਉੱਥੇ ਤੱਕ ਲੈ ਕੇ ਜਾਣਾ, ਨਾਭੀ ਤੱਕ ਲੈ ਕੇ ਜਾਣਾ, ਤਾਂ ਕਿ ਨਾਭੀ ਪੂਰੀ ਖੁੱਲੇ। ਨਾਭੀ ਦੋ ਹਾਲਤਾਂ 'ਚ ਖੁੱਲਦੀ ਹੈ ਪੂਰੀ। ਕਦੋਂ? ਜਦ ਮਨੁੱਖ ਦੇ ਪ੍ਰਾਣ ਪਖੇਰੂ ਜਾਣ ਲੱਗਦੇ ਨੇ ਅੰਤਿਮ ਸਮੇਂ, ਪ੍ਰਾਣ ਨਾਭੀ ਦੇ ਚ ਆਉਂਦਾ ਹੈ। ਉਤਨੇ ਚਿਰ ਤੱਕ ਮਨੁੱਖ ਨਹੀਂ ਮਰਦਾ ਜਿਤਨੇ ਚਿਰ ਤੱਕ ਨਾਭੀ ਦਾ ਪ੍ਰਾਣ ਨਾ ਨਿਕਲੇ। ਪਤਾ ਨਹੀਂ ਮੈਡੀਕਲ ਸਾਇੰਸ ਕੀ ਕਹਿੰਦੀ ਹੈ ਤੇ ਉਹ ਹੀ ਜਾਣ, ਪਰ ਮੈਂ ਜੋ ਧਰਮ ਦੀ ਸਟੱਡੀ ਕੀਤੀ ਮੈਂ ਤੁਹਾਡੇ ਸਾਹਮਣੇ ਰੱਖ ਰਿਹਾ। ਹੱਥ ਸੁੰਨ ਹੋ ਗਏ ਨੇ, ਹੱਥਾਂ 'ਚੋਂ ਪ੍ਰਾਣ ਚਲੇ ਗਏ, ਅੱਖਾਂ ਸੁੰਨ ਹੋ ਗਈਆਂ, ਪ੍ਰਾਣ ਚਲੇ ਗਏ, ਜ਼ਬਾਨ ਸੁੰਨ ਹੋ ਗਈ, ਨਹੀਂ ਬੋਲ ਸਕਦਾ, ਪ੍ਰਾਣ ਚਲੇ ਗਏ, ਪੈਰ ਸੁੰਨ ਹੋ ਗਏ ਨੇ, ਪ੍ਰਾਣ ਚਲੇ ਗਏ, ਪਰ ਇਹ ਮਰਿਆ ਨਹੀਂ, ਅਜੇ ਜ਼ਿੰਦਾ ਹੈ। ਸਵਾਸਾਂ ਦੀ ਗਤੀ ਵੀ ਬੜੀ, ਕਿਉਂਕਿ ਬਹੁਤੇ ਪ੍ਰਾਣ ਨਿਕਲ ਗਏ, ਆਖਰੀ ਪ੍ਰਾਣ ਨਹੀਂ ਨਿਕਲਿਆ। ਆਖਰੀ ਪ੍ਰਾਣ ਨਾਭੀ ਦੇ ਚ ਆਉਂਦਾ ਹੈ ਔਰ ਆਖਰੀ ਪ੍ਰਾਣ ਜਦ ਨਿਕਲਦਾ ਹੈ, ਉਹ ਪ੍ਰਾਣ ਸਾਰੇ ਸਰੀਰ ਨੂੰ ਹਿਲਾ ਦਿੰਦਾ ਹੈ। ਹੱਥ ਮਰੋੜੇ ਤਨ ਕਪੇ ਸਿਆਉ ਹੋਆ ਸੇਤ। ਆਖਰੀ ਪ੍ਰਾਣ ਸਾਰੀ ਦੇਹੀ ਨੂੰ ਹਿਲਾ ਦਿੰਦਾ ਹੈ। ਐਨ ਮੁੱਠੀਆਂ ਮਨੁੱਖ ਬੰਦ ਕਰਦਾ ਹੈ, ਦੰਦੀਆਂ ਵੱਜਦੀਆਂ ਨੇ, ਤਨ ਤੇ ਕੰਬਣੀ ਛਿੜਦੀ ਹੈ। ਸਿਆਣੇ ਅੰਦਾਜ਼ਾ ਲਾ ਲੈਂਦੇ ਨੇ ਆਖਰੀ ਨਾਭੀ ਖੁੱਲ ਗਈ। ਮੌਤ ਨਾਭੀ ਦਿੰਦੀ ਹੈ। ਫਿਰ ਜਦ ਸ਼ਬਦ ਨਾਭੀ ਤੱਕ ਪਹੁੰਚ ਜਾਏ ਤੇ ਨਾਭੀ, ਜਦ ਮੌਤ ਦੀ ਹਾਲਤ ਵਿੱਚ ਨਾਭੀ ਖੁੱਲਦੀ ਹੈ, ਪ੍ਰਾਣ ਨਿਕਲਦੇ ਨੇ, ਨਾਭੀ ਪੂਰੀ ਖੁੱਲਦੀ ਹੈ, ਆਖਰੀ ਪ੍ਰਾਣ ਜਾਂਦਾ ਹੈ, ਨਾਭੀ ਪੂਰੀ ਖੁੱਲਦੀ ਹੈ, ਸਰੀਰ ਦੀ ਮੌਤ ਹੋ ਜਾਂਦੀ ਹੈ, ਮਨ ਅੱਗੇ ਯਾਤਰਾ ਤੇ ਚਲਾ ਜਾਂਦਾ, ਕਿਸੇ ਹੋਰ ਸਰੀਰ ਨੂੰ ਧਾਰਨ ਕਰਦਾ ਹੈ। ਸੂਖਸ਼ਮ ਸਰੀਰ ਅੱਗੇ ਚਲਾ ਜਾਂਦਾ ਹੈ ਸਾਰੇ ਸੰਸਕਾਰਾਂ ਲੈ ਕੇ, ਕਿਉਂਕਿ ਉਸ ਘਰ ਦੇ 'ਚ ਹੁਣ ਰਹਿਣਾ ਬਣਨਾ ਨਹੀਂ, ਉਹ ਰਹਿਣ ਦੇ ਲਾਇਕ ਨਹੀਂ ਰਿਹਾ, ਘਰ ਬਦਲਣਾ ਪਏਗਾ। ਜਦ ਦੀ ਹਾਲਤ ਦੇ ਜਦੋਂ ਨਾਭੀ ਖੁੱਲਦੀ ਹੈ, ਤਨ ਦੀ ਮੌਤ ਨਹੀਂ ਆਉਂਦੀ, ਮਨ ਮਿਟ ਜਾਂਦਾ ਹੈ, ਮਨ ਦੀ ਮੌਤ ਹੋ ਜਾਂਦੀ ਹੈ, ਪਰ ਮਨ ਮਰ ਕੇ ਪਰਮਾਤਮਾ ਬਣ। ਮਨ ਮਰੇ ਦਾਤ ਮਰ ਜਾਏ, ਬਿਨ ਮਨ ਮੂਏ ਕੈਸੇ ਹਰ ਪਾਏ। ਬਿਨ ਮਨ ਦੀ ਮੌਤ ਤੋਂ ਪਰਮਾਤਮਾ ਕਿੱਥੇ? ਆਪਣੇ ਵਿਚਾਰ ਜਾਂਦੇ ਨੇ, ਆਪਣੀ ਸੋਚਣੀ ਮਰ ਜਾਂਦੀ ਹੈ, ਆਪਣਾ ਚਿੰਤਨ ਮਰ ਜਾਂਦਾ ਹੈ। ਐਸੇ ਮਨੁੱਖ ਦੇ ਅੰਦਰ ਪਰਮਾਤਮਾ ਬੋਲਦਾ ਹੈ, ਪਰਮਾਤਮਾ ਸੋਚਦਾ ਹੈ, ਸਭ ਕੁਝ ਪਰਮਾਤਮਾ ਹੀ ਕਰਦਾ ਹੈ। ਔਰ ਉਹ ਹੰਗਤਾ, ਉਹ ਮੈਂ, ਉਹ ਸਿਲਸਿਲਾ ਹਟ ਜਾਂਦਾ ਹੈ, ਉਹ ਸਿਲਸਿਲਾ ਹੀ ਮਿਟ ਜਾਂਦਾ ਹੈ। ਐਸੇ ਨਿਰਮਾਣ ਦੀ ਮੂਰਤੀ ਹੋ ਜਾਂਦਾ ਹੈ।
ਜਪ ਜ਼ਬਾਨ ਕਰ ਰਹੀ ਹੈ ਵੈਖਰੀ, ਅਗਰ ਮਨ ਨੇ ਥੋੜੀ ਜਿਹੀ ਵੀ ਨੇੜਤਾ ਦਿੱਤੀ ਹੈ, ਧੁਨ ਕੰਠ ਤੱਕ ਆ ਗਈ ਹੈ ਵਾਪਸ, ਮਧਮਾ ਤੱਕ ਵਾਪਸ ਆ ਗਈ ਹੈ, ਐਸੇ ਮਨੁੱਖ ਨੂੰ ਵਾਹਿਗੁਰੂ ਵਾਹਿਗੁਰੂ ਆਖਣ ਦਾ ਰਸ ਆਵੇਗਾ। ਐਸੇ ਦੀ ਰਸਨਾ ਤੇ ਵਾਹਿਗੁਰੂ ਵਸ ਗਏ। ਐਸੇ ਮਨੁੱਖ ਦੀ ਰਸਨਾ ਨੂੰ ਕੁਝ ਸ਼ਕਤੀ ਵੀ ਮਿਲ ਜਾਏਗੀ, ਬੋਲ ਖਾਲੀ ਨਹੀਂ ਜਾਏਗਾ। ਇਹਨੂੰ ਕਹਿੰਦੇ ਨੇ ਇਹਦੇ ਕੋਲ ਮੰਤਰ ਸਿੱਧੀ ਹੈ, ਵਾਕ ਸਿੱਧੀ ਹੈ, ਇਹਦਾ ਬੋਲ ਸਿੱਧ ਹੋ ਗਿਆ। ਵਾਕ ਬੋਲ ਨੂੰ ਮੰਤਰ ਕਹਿੰਦੇ ਨੇ, ਸੰਸਕ੍ਰਿਤ ਦੇ ਵਿੱਚ ਬੋਲ ਨੂੰ ਮੰਤਰ ਕਹਿੰਦੇ ਨੇ। ਮੰਤਰ ਦਾ ਅਰਥ ਹੈ ਬੋਲ, ਗੁਰੂ ਮੰਤਰ ਗੁਰੂ ਦਾ ਬੋਲ, ਮੰਤਰ ਦੇ ਹੋਰ ਕੋਈ ਅਰਥ ਨਹੀਂ ਹੈ। ਪੰਜਾਬੀ 'ਚ ਅਸੀਂ ਬੋਲ ਕਹਿੰਦੇ ਹਾਂ, ਵਾਕ ਕਹਿੰਦੇ ਹਾਂ, ਉਸੇ ਨੂੰ ਸੰਸਕ੍ਰਿਤ ਦੇ ਵਿੱਚ ਮੰਤਰ ਕਹਿੰਦੇ ਹਾਂ। ਮੰਤਰ ਬੋਲ, ਗੁਰੂ ਦਾ ਮੰਤਰ, ਗੁਰੂ ਦਾ ਬੋਲ, ਗੁਰ ਸ਼ਬਦ। ਇਹ ਤੇ ਸ਼ਬਦ ਸਿੱਧ ਹੋ ਗਿਆ, ਵਾਕ ਸਿੱਧ ਹੋ ਗਿਆ, ਇਹ ਤੇ ਜ਼ਬਾਨ ਤੋਂ ਜੋ ਬੋਲਦਾ ਹੈ ਹੋ ਜਾਂਦਾ ਹੈ, ਇਹ ਤੋਂ ਜੋ ਕਹਿੰਦਾ ਹੈ ਹੋ ਜਾਂਦਾ ਹੈ। ਇਸ ਅਵਸਥਾ ਦੇ ਮਨੁੱਖ ਕਰੀਬਨ ਕਰੀਬਨ ਮੈਂ ਸਮਝਦਾ ਹਰ ਸ਼ਹਿਰ ਦੇ ਵਿੱਚ ਹੋਣੇ ਚਾਹੀਦੇ ਨੇ, ਹੁੰਦੇ ਨੇ, ਹੁੰਦੇ ਨੇ। ਇਹ ਪਹਿਲੀ ਅਵਸਥਾ ਹੈ। ਇਹ ਵਾਹਿਗੁਰੂ ਆਖਦੇ ਨੇ ਰਸ ਨਾਲ ਭਰ ਜਾਂਦੇ ਨੇ, ਰਸਨਾ ਰਸ ਨਾਲ ਭਰ ਜਾਂਦਾ ਹੈ। ਅਜੇ ਰੋਮ ਰੋਮ ਦੇ ਵਿੱਚ ਜ਼ਰਰੇ ਜ਼ਰਰੇ ਚ ਖੇਡ ਨਹੀਂ ਬਣੀ, ਪ੍ਰਭੂ ਰਸਨਾ ਤੇ ਵਸਿਆ, ਰਸ ਆ ਰਿਹਾ। ਅਜੇ ਖੂਨ ਨਹੀਂ ਬਣਿਆ, ਅਜੇ ਚਰਬੀ ਨਹੀਂ ਬਣੀ, ਅਜੇ ਭੋਜਨ ਦੀ ਬੁਰਕੀ ਮੂੰਹ 'ਚ ਸਵਾਦ ਆ ਗਿਆ, ਰਸ ਆ ਗਿਆ, ਸਵਾਦ ਆ ਗਿਆ।
ਵੀਰੋ, ਕਿ ਜਿਹੜਾ ਵਾਹਿਗੁਰੂ ਦੇ ਨਾਲ ਜੁੜ ਜਾਂਦਾ ਹੈ, ਜਿਹੜਾ ਗੁਰੂ ਦੇ ਮੰਤਰ ਦਾ ਜਾਪ ਕਰ ਕਰਕੇ ਅੱਲਾ ਰੱਬੁਲ ਇੱਜ਼ਤ ਦੀ ਜ਼ਾਤ ਨਾਲ ਜੁੜ ਜਾਂਦਾ ਹੈ, ਜਿਹੜਾ ਅੱਲਾ ਉਹਦੇ ਮਾਰਗ ਤੇ ਚੱਲਦਾ ਹੈ, ਜਿਹੜਾ ਅੱਲਾ ਪਾਕ ਦੀ ਜ਼ਾਤ ਨੂੰ ਪਾ ਲੈਂਦਾ ਵਾ, ਜਿਹੜਾ ਸਾਰੀ ਜ਼ਿੰਦਗੀ ਅੱਲਾ ਪਾਕ ਦੀ ਖੁਸ਼ਨੂਦੀ ਵਾਸਤੇ ਗੁਜ਼ਾਰ ਦਿੰਦਾ ਵਾ। ਵੀਰੋ, ਅੱਲਾ ਦੇ ਨੇਕ ਬੰਦੇ, ਉਹਨਾਂ ਦੀ ਜ਼ਿੰਦਗੀ ਦਾ ਅਗਰ ਤੁਸੀਂ ਨਜ਼ਰ ਦੌੜਾ ਕੇ ਦੇਖਦੇ ਆ ਤੇ ਵੀਰੋ ਦੇਖੋ, ਵੱਡੀ ਤੋਂ ਵੱਡੀ ਮੁਸੀਬਤ, ਤਕਲੀਫ, ਪਰੇਸ਼ਾਨੀ ਉਹਨਾਂ ਨੂੰ ਤਕਲੀਫ ਨਹੀਂ ਦਿੰਦੀ, ਉਹਨਾਂ ਨੂੰ ਉਹਦੇ ਵਿੱਚ ਵੀ ਰਾਹਤ ਹੈ। ਤੱਤੀ ਤਵੀ ਤੇ ਵੀ ਅੱਲਾ ਪਾਕ ਦਾ ਨਾਮ ਜਪ ਰਹੇ ਆ। ਕਿਉਂ ਕਿ ਤਕਲੀਫ ਤੇ ਮਹਿਸੂਸ ਹੀ ਉਹਨਾਂ ਨੂੰ ਹੋ ਰਹੀ। ਵੀਰੋ, ਸਾਨੂੰ ਛੋਟੀ ਜਿਹੀ ਵੀ ਤਕਲੀਫ ਮਿਲ ਜਾਵੇ ਤੇ ਅਸੀਂ ਸਾਰਾ ਕੁਝ ਭੁੱਲ ਜਾਂਦੇ ਹਾਂ, ਦੁਨੀਆ ਜਹਾਨ ਦੀ ਆਰਾਮ, ਸਕੂਨ, ਔਲਾਦ, ਹਰ ਚੀਜ਼ ਭੁੱਲ ਜਾਂਦੀ ਹੈ। ਤੇ ਜਿਹੜਾ ਮਨੁੱਖ ਬੈਠਾ ਹੀ ਤੱਤੀ ਤਵੀ ਤੇ ਹੋਵੇ ਤੇ ਉਹਨੂੰ ਕੀ ਯਾਦ ਰਹੇਗਾ? ਲੇਕਿਨ ਕਿਉਂਕਿ ਮਨ ਵਾਹਿਗੁਰੂ ਦੇ ਨਾਲ ਜੁੜਿਆ ਹੋਇਆ, ਤੱਤੀ ਤਵੀ ਤੇ ਵੀ ਬੈਠੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰੀ ਜਾ ਰਿਹਾ, ਕਿਉਂਕਿ ਮਨ ਅੱਲਾਹ ਪਾਕ ਨਾਲ ਜੁੜਿਆ ਹੋਇਆ, ਕੋਈ ਤਕਲੀਫ ਨਹੀਂ ਹੋ ਰਹੀ।
ਗੁਰੂ ਸਾਹਿਬ, ਉਹਨਾਂ ਦੇ ਸਾਹਿਬਜ਼ਾਦੇ ਸ਼ਹੀਦ ਹੋ ਗਏ, ਅੱਖਾਂ ਦੇ ਵਿੱਚੋਂ ਕੋਈ ਆਂਸੂ ਨਹੀਂ ਆਇਆ, ਲਾਗਿਓਂ ਦੀ ਲੰਘ ਗਏ, ਦੇਖਿਆ ਤੱਕ ਨਹੀਂ। ਆਮ ਮਨੁੱਖ ਨੂੰ ਵੀਰੋ ਦੇਖੋ ਤੇ ਜ਼ਰਾ ਜਿੰਨੀ ਔਲਾਦ ਨੂੰ ਤਕਲੀਫ ਹੋਵੇ ਤੇ ਕਿੰਨੀ ਪਰੇਸ਼ਾਨੀ, ਕਿੰਨਾ ਦੁੱਖ, ਕਿੰਨੀ ਤਕਲੀਫ ਹੋ ਜਾਂਦੀ ਹੈ, ਹਰ ਚੀਜ਼ ਭੁੱਲ ਜਾਂਦਾ ਵਾ, ਕਿਉਂਕਿ ਉਹਨਾਂ ਦਾ ਮਨ ਵਾਹਿਗੁਰੂ ਦੇ ਨਾਲ, ਅੱਲਾਹ ਪਾਕ ਦੀ ਜ਼ਾਤ ਨਾਲ ਜੁੜਿਆ ਸੀ। ਵੀਰੋ, ਜਿਹਦਾ ਮਨ ਅੱਲਾਹ ਪਾਕ ਦੀ ਜ਼ਾਤ ਨਾਲ ਜੁੜ ਜਾਂਦਾ ਵਾ, ਫਿਰ ਉਹਨੂੰ ਦੁਨੀਆ ਦੀ ਤਕਲੀਫ, ਪਰੇਸ਼ਾਨੀ, ਦੁੱਖ ਨਹੀਂ ਹੁੰਦੇ। ਫਿਰ ਜਿਸ ਟਾਈਮ ਉਹਦੀ ਜਾਨ ਨਿਕਲਦੀ ਹੈ, ਜਿਸ ਟਾਈਮ ਉਹਦਾ ਆਖਰੀ ਸਮਾਂ ਹੁੰਦਾ ਵਾ ਵੀਰੋ, ਉਸ ਟਾਈਮ ਵੀ ਉਸ ਨੂੰ ਨਹੀਂ ਪਤਾ ਲੱਗਦਾ। ਜਿਸ ਤਰ੍ਹਾਂ ਅਸੀਂ ਨੀਂਦ ਦੇ ਵਿੱਚ ਸੌਂ ਜਾਂਦੇ ਹਾਂ ਵੀਰੋ, ਇਸੇ ਤਰ੍ਹਾਂ ਹੀ ਉਸ ਮਨੁੱਖ ਦੀ ਵੀ ਜਿਹੜੇ ਪ੍ਰਾਣ ਹੈ ਉਹ ਨਿਕਲ ਜਾਂਦੇ ਆ। ਤੇ ਜਿਹੜੇ ਆਦਮੀਆਂ ਨੇ ਵੀਰੋ ਸਾਰੀ ਜ਼ਿੰਦਗੀ ਜ਼ੁਲਮ ਸਿਤਮ, ਲੋਕਾਂ ਨੂੰ ਤੰਗ ਕੀਤਾ ਹੁੰਦਾ ਵਾ, ਤਕਲੀਫ ਦਿੱਤੀ ਹੁੰਦੀ ਹੈ, ਜ਼ੁਲਮ ਕੀਤਾ ਹੁੰਦਾ ਵਾ, ਫਿਰ ਉਹ ਆਖਰੀ ਜ਼ਿੰਦਗੀ ਤੁਸੀਂ ਦੇਖਣਾ ਕਿ ਉਹ ਕਿੰਨੀ ਦੇਰ ਤੱਕ ਤਕਲੀਫ ਦੇ ਵਿੱਚ ਰਹਿੰਦੇ ਆ, ਬਿਮਾਰ ਰਹਿੰਦੇ ਆ, ਉਹਨਾਂ ਦੀ ਔਲਾਦ ਉਹਨਾਂ ਦੀ ਕੇਅਰ ਨਹੀਂ ਕਰਦੀ ਵੀਰੋ, ਤਰ੍ਹਾਂ ਤਰ੍ਹਾਂ ਦੀਆਂ ਪਰੇਸ਼ਾਨੀਆਂ ਕਿ ਇਬਰਤਨਾਕ ਉਹਨਾਂ ਦਾ ਅੰਜਾਮ ਹੁੰਦਾ ਵਾ। ਇਸ ਕਰਕੇ ਵੀਰੋ, ਅਗਰ ਤੁਹਾਡੇ ਕੋਲ ਤਾਕਤ ਹੈ, ਅਗਰ ਤੁਹਾਡੇ ਕੋਲ ਦੌਲਤ ਹੈ, ਅਗਰ ਤੁਹਾਡੇ ਕੋਲ ਪੈਸਾ ਹੈ, ਵੱਡਾ ਅਹੁਦਾ ਹੈ, ਤੇ ਉਸ ਟਾਈਮ ਫਰੌਨ ਨਾ ਬਣੋ, ਜ਼ਾਲਮ ਨਾ ਬਣੋ, ਕਿਸੇ ਨੂੰ ਤੰਗੀ, ਤਕਲੀਫ, ਜ਼ਿਆਦਤੀ ਨਾ ਦੇਵੋ, ਕਿਉਂਕਿ ਇਹ ਤਾਕਤ, ਇਹ ਗਰੂਰ, ਇਹ ਪੈਸਾ, ਇਹ ਦੌਲਤ ਢਲ ਜਾਣੀ ਹੈ, ਇਹ ਹਮੇਸ਼ਾ ਕੋਲ ਨਹੀਂ ਰਹਿਣੀ ਤੇ ਫਿਰ ਤੁਹਾਨੂੰ ਇਸ ਦਾ ਹਿਸਾਬ ਦੇਣਾ ਪੈਣਾ ਹੈ, ਫਿਰ ਜ਼ਿੰਦਗੀ ਬਹੁਤ ਮੁਸ਼ਕਲ ਹੋ ਜਾਣੀ ਹੈ ਵੀਰੋ। ਬਾਕੀ ਤੁਹਾਡੀ ਇਸ ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਢੇਰ ਸਾਰਾ ਖਿਆਲ ਰੱਖਣਾ, ਦੁਆ ਯਾਦ ਰੱਖਣਾ। ਅੱਲਾ ਹਾਫਿਜ਼।